ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ, Punjab Five channel ਤੋਂ। ਖਨੌਰੀ ਬਾਰਡਰ ਵਿਖੇ ਬੈਠੇ ਆ ਤੇ ਆਪਣੇ ਨਾਲ ਕੁਝ ਕਿਸਾਨ ਵੀਰ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਿੰਘ ਸਾਹਿਬ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ।
ਸਰਦਾਰ ਜੀ, ਕਿੱਥੋਂ ਆਏ ਜੀ ਆਪਾਂ?
ਅਸੀਂ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸੇ ਤੋਂ ਆਏ?
ਹਾਂਜੀ, ਹਾਂਜੀ।
ਤੇ ਅੱਜ ਹੀ ਆਏ ਕਿ ਪਹਿਲਾਂ ਵੀ ਅੰਦੋਲਨ?
ਪਹਿਲਾਂ ਵੀ ਆਇਆ ਜੀ, ਪੰਜਵੀਂ ਵਾਰ।
ਤੇ ਜੋ ਅੱਜ ਆਪਣੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ, ਤੇ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਇਹਦੇ ਬਾਰੇ ਇਹ ਹੈ ਜੀ, ਮਤਲਬ ਵੱਡੀ ਚੀਜ਼ ਹੈ ਕਿ ਪੰਜਾਬ ਦੀਆਂ ਜੋ ਦੂਜੀਆਂ ਜਥੇਬੰਦੀਆਂ ਐਸਕੇਐਮ ਤੇ ਪੋਲੀਟੀਕਲ, ਇੱਕ ਨਾਨ ਪੋਲੀਟੀਕਲ, ਇਹਨਾਂ 'ਚ ਕੁਝ ਮਤਭੇਦ ਹੈ। ਉਹ ਮਤਭੇਦ ਕਾਰਨ ਜੇ ਕਿਸਾਨ ਇੱਕ ਥਾਂ ਇਕੱਠੇ ਹੋ ਜਾਣ ਤਾਂ ਇਹ ਇੰਨਾ ਨਹੀਂ ਸੀ ਲੰਬਾ ਜਾਣਾ ਅੰਦੋਲਨ, ਕਿਉਂਕਿ ਦਿੱਲੀ ਵਿਖੇ ਪਹਿਲਾਂ ਜਿੱਤ ਕੇ ਆਏ ਸੀ, ਪਰ ਉਦੋਂ ਕਾਹਲੀ ਕਰਕੇ ਜੇ ਉਦੋਂ ਰਿਟਰਨ ਲੈ ਕੇ ਆਉਂਦੇ ਤਾਂ ਆਹ ਨੌਬਤ ਨਾ ਆਉਂਦੀ। ਪਰ ਡੱਲੇਵਾਲ ਇੱਕ ਕੱਦਾਵਰ ਆਗੂ ਹੋ ਨਿਬੜਿਆ ਇਸ ਅੰਦੋਲਨ ਦਾ, ਕਿਉਂਕਿ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਹੈ ਕਿਸਾਨੀ ਵਾਸਤੇ, ਐਮਐਸਪੀ ਵਾਸਤੇ ਤੇ ਦੂਜੀਆਂ ਜਿਹੜੀਆਂ 10, 11, 12 ਮੰਗਾਂ ਉਹਨਾਂ ਦੀਆਂ।
ਪਹਿਲਾਂ ਤੇ ਕੇਂਦਰ ਸਰਕਾਰ ਨੇ ਕਿਹਾ ਸੀ ਤੁਸੀਂ ਟਰੈਕਟਰ ਟਰਾਲੀਆਂ ਨਾ ਲੈ ਕੇ ਆਓ, ਤੁਸੀਂ ਪੈਦਲ ਆ ਸਕਦੇ ਹੋ। ਜਦੋਂ ਪੈਦਲ ਕਿਸਾਨਾਂ ਨੇ ਜਾਣਾ ਸ਼ੁਰੂ ਕੀਤਾ ਤਾਂ ਫਿਰ ਰੁਕਾਵਟਾਂ ਪਾ ਦਿੱਤੀਆਂ।
ਰੁਕਾਵਟ ਹੈ ਜੀ, ਉਹ ਕਹਿੰਦੇ ਜਿਹਦਾ ਰਾਜ ਹੈ ਉਹਦਾ ਤੇਜ ਹੈ। ਮਤਲਬ ਜੇ ਅੱਜ ਬੀਜੇਪੀ ਹਰਿਆਣੇ 'ਚ ਨਾ ਆਉਂਦੀ ਤਾਂ ਇਹ ਹੋਣਾ ਨਹੀਂ ਸੀਗਾ। ਹੁਣ ਬਦਕਿਸਮਤੀ ਨਾਲ ਹਰਿਆਣੇ 'ਚ ਉਹ ਦੁਬਾਰਾ ਤੀਜੀ ਵਾਰ ਆ ਗਏ ਤੇ ਇਸ ਵਾਸਤੇ ਵੀ ਮਤਲਬ ਇਹ ਫੈਸਲਾ ਤਾਂ ਹੋਊਗਾ ਜਦੋਂ ਲੋਕ ਜੁੜਨ ਲੱਗ ਗਏ। ਹੁਣ ਅੱਜ ਦਾ ਇਕੱਠ ਤੁਹਾਨੂੰ ਦੇਖ ਪਤਾ ਹੀ ਹੈ ਵੀ ਕਿੰਨਾ ਇਕੱਠ ਹੋ ਚੱਲਿਆ। ਇਹ ਇਕੱਠ ਘਟਦਾ ਨਹੀਂ, ਵੱਧਦਾ ਜਾਏਗਾ, ਕਿਉਂਕਿ ਅੱਜ ਰਕੇਸ਼ ਟਿਕੈਤ, ਆਪਣਾ ਲੱਖੋਵਾਲ ਸਾਹਿਬ, ਭਾਨਾ ਸਿੱਧੂ, ਇਹ ਸਾਰੇ ਹਮਾਇਤ ਤੇ ਉਤਰ ਆਏ ਆ। ਭਾਨੇ ਸਿੱਧੂ ਦੇ ਨਾਲ, ਲੱਖਾ ਸਿਧਾਣੇ ਦੇ ਨਾਲ ਨੌਜਵਾਨੀ ਬਹੁਤ ਜੁੜੀ ਹੋਈ ਹੈ। ਉਹ ਜਦੋਂ ਨੌਜਵਾਨ ਆ ਗਏ, ਮੋਰਚਾ ਨੌਜਵਾਨ ਹੀ ਜਿੱਤਣਗੇ।
ਠੀਕ ਹੈ ਜੀ। ਤੇ ਤੁਸੀਂ ਕਿੰਨੇ ਲੋਕ ਆਏ ਹੋ ਅੱਜ ਜੀ?
ਅਸੀਂ 15 ਬੰਦੇ ਆਏ ਹਾਂ।
ਇੱਥੇ ਰੁਕੋਗੇ ਜਾਂ ਫਿਰ?
ਹਾਂ, ਰੁਕਾਂਗੇ ਜੀ ਅਸੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਆਪਣੇ ਨਾਲ ਵੀ ਵੀਰ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ, ਤੁਸੀਂ ਕਿੱਥੋਂ ਆਏ ਜੀ?
ਅਸੀਂ ਵੀ ਪਿੰਡ ਆਕਲੀ ਤੋਂ ਆਏ ਜੀ। ਮੇਰਾ ਨਾਮ ਜਸਪਾਲ ਸਿੰਘ ਹੈ। ਸਾਡੀ ਇੱਥੇ ਇੱਕ ਬਹੁਤ ਵਧੀਆ ਇਕਾਈ ਹੈ ਸਿੱਧੂਪੁਰ ਦੀ। ਅਸੀਂ ਅੱਜ ਘੱਟੋ ਘੱਟ 15-16 ਬੰਦੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ, ਅਸੀਂ ਪੰਜਵੀਂ ਵਾਰ ਵੀਰ ਜੀ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਪੰਜਵੀਂ ਵਾਰੀ ਤੁਸੀਂ ਆ
ਪੰਜਵੀਂ ਵਾਰ ਇਸ ਧਰਨੇ ਦੇ ਵਿੱਚ ਆਏ ਹਾਂ। ਅਸੀਂ ਦੋ ਦੋ ਤਿੰਨ ਤਿੰਨ ਦਿਨ ਮਤਲਬ ਕਿ ਵਿੱਚ ਦੀ ਚਲੇ ਜਾਂਦੇ ਹਾਂ, ਫਿਰ ਸਾਡੀ ਇਕਾਈ ਦੇ ਦੂਸਰੇ ਬੰਦੇ ਆਉਂਦੇ ਨੇ, ਬਦਲ ਬਦਲ ਕੇ ਅਸੀਂ ਇਕਾਈ ਦੇ ਵਿੱਚ ਸਾਡੀ ਲਗਾਤਾਰ ਸ਼ਮੂਲੀਅਤ ਇਸ ਧਰਨੇ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜੋ ਕਿ